ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚ ਗਏ ਆਪਣੇ ਕੰਮ ਤੇ, ਜਿੱਥੇ ਆਪਣੇ ਸ਼ੈੱਡ ਦੀ ਪੂਰੀ ਤਿਆਰੀ ਜਿਹੜੀ ਆ ਹੋ ਗਈ ਆ। ਸਟਰਕਚਰ ਸਾਰਾ ਜਿਹੜਾ ਵਾ ਇਹਦਾ ਖੜ੍ਹਾ ਹੋ ਗਿਆ ਵਾ ਤੇ ਹੁਣ ਆਪਣਾ ਰਹਿ ਗਿਆ ਕੰਮ ਜੀ ਇਹਦਾ ਟੀਨਾਂ ਚੜ੍ਹਾਉਣ ਵਾਲੀਆਂ, ਜਿਹੜੀਆਂ ਆਪਾਂ ਸੀਮੈਂਟ ਦੀਆਂ ਸ਼ੀਟਾਂ ਜਿਹੜੀਆਂ ਉਹ ਇਹਦੇ ਤੇ ਪਾਉਣੀਆਂ ਵਾ। ਗਿੱਲ ਸਾਹਿਬ, ਇਹ ਕੰਧ ਤੋਂ ਭਾਵੇਂ ਕੰਧ ਤੇ ਹੀ ਇੱਟ ਰੱਖ ਲਿਓ ਜੇ, ਸੂਤ ਬੰਨ੍ਹ ਕੇ। ਹਾਂ, ਇੱਥੋਂ ਵੇਖਣ ਨੂੰ ਬੜਾ ਉੱਚਾ ਲੱਗਦਾ ਯਾਰ। ਇੱਥੋਂ ਵੇਖਣ ਨੂੰ ਤੇ ਇੰਜ ਲੱਗਦਾ ਜਿਵੇਂ 18.5 ਫੁੱਟ ਹੁੰਦਾ ਲਗਭਗ, ਪਰ ਇਹ ਪਿਆ 18.5 ਫੁੱਟ ਹੋ ਹੀ ਜਾਣਾ ਹਨਾ, ਕਿਉਂਕਿ ਗੱਲ ਸੁਣ, 13.5 ਫੁੱਟ ਦੀ ਕੰਧ ਵਾ ਤੇ ਜਦੋਂ ਆਪਾਂ ਇਹਨੂੰ ਖਲੋ ਕੇ ਵੇਖਾਂਗੇ, ਮੰਨ ਲਾ ਜਦੋਂ ਆਪਾਂ ਇੰਜ ਖਲੋ ਜਾਂਦੇ ਆ ਤੇ ਆਪਣੀਆਂ ਅੱਖਾਂ ਨੇ ਤੇ 18.5 ਫੁੱਟ ਤੋਂ ਹੀ ਵੇਖਣਾ ਇਹਨੂੰ ਹਨਾ। 18.5 ਫੁੱਟ ਹੀ ਆ। ਆ ਬੈਠਿਆਂ 2 ਤੋਂ 2.5 ਫੁੱਟ ਘਟ ਜਾਂਦਾ। ਜੇ ਲਮਕਦੇ ਤੇ ਹੋਰ ਘਟ ਜੂਗਾ। ਲਮਕ ਲਮਕ ਕੇ ਪਾਈਏ ਫਿਰ ਸ਼ੈੱਡ। ਇੱਥੋਂ ਤੈਨੂੰ 15 ਕੁ ਲੱਗਦਾ। ਮਾੜਾ ਜਿਹਾ ਮੋਬਾਈਲ ਜ਼ੂਮ ਕਰਕੇ ਵੇਖ ਲੈਂਦੇ ਆਂ, ਆਪਾਂ ਨੂੰ ਥੋੜ੍ਹਾ ਘੱਟ ਲੱਗੂਗਾ। ਇਹ ਸ਼ੈੱਡ ਆ ਜੀ ਹੈਗਾ ਮਿਣਤੀ ਦੇ ਵਿੱਚ ਲਗਭਗ ਇੱਥੋਂ ਲੈ ਕੇ ਤੇ ਉੱਥੋਂ ਤੱਕ ਜਿਹੜਾ ਵਾ ਇਹ ਹੈਗਾ ਜੀ 80 ਫੁੱਟ। ਤੇ ਇੱਧਰ ਨੂੰ ਅੱਗਿਓਂ ਲੈ ਕੇ ਤੇ ਇੱਥੋਂ ਤੱਕ ਜਿੱਥੇ ਮੈਂ ਖੜ੍ਹਾ ਵਾਂ ਇੱਥੋਂ ਤੱਕ ਇਹ ਹੈਗਾ ਜੀ 36 ਫੁੱਟ। ਤੇ ਮਿਣਤੀ ਗਿਣਤੀ ਤੁਸੀਂ ਲਗਭਗ ਵੇਖ ਹੀ ਸਕਦੇ ਜੇ ਵੀ ਕਿੱਡਾ ਤਗੜਾ ਵਾਇਆ ਵਾ ਇਹਦਾ ਸ਼ੈੱਡ ਦਾ, ਲੰਬਾਈ ਚੌੜਾਈ। ਇਹ ਬਣ ਗਿਆ ਜੀ ਸੀਮੈਂਟ ਵਾਸਤੇ ਕਮਰਾ, ਇੱਧਰ ਬਣ ਜੂਗਾ ਇਹਨਾਂ ਦਾ ਦਫ਼ਤਰ ਲੌਕ ਟਾਇਲ ਫੈਕਟਰੀ ਵਾਸਤੇ। ਬਾਕੀ ਅਜੇ ਸਿੱਧਾ ਸੁੱਧਾ ਕਰਨਾ ਸਾਰਾ ਲੋਹਾ, ਅਜੇ ਵੈਲਡਿੰਗ ਕਰਨਾ ਵਾ, ਕਿਉਂਕਿ ਅਜੇ ਸਿਰਫ ਚੜ੍ਹਾ ਕੇ ਹੀ ਹਟੇ ਆ ਲੋਹਾ ਸਾਰਾ ਉੱਤੇ। ਬਾਕੀ ਜਦੋਂ ਸ਼ੀਟਾਂ ਸ਼ੂਟਾਂ ਪੈ ਜਾਂਦੀਆਂ, ਸਾਰਾ ਐਂ ਓਕੇ ਹੋ ਜਾਂਦਾ, ਫਿਰ ਆਪਾਂ ਤੁਹਾਨੂੰ ਇਹਦੀ ਇੱਕ ਪੂਰੀ ਵੀਡੀਓ ਬਣਾ ਕੇ ਪਾਵਾਂਗੇ, ਜਿਹਦੇ ਵਿੱਚ ਆਪਾਂ ਤੁਹਾਨੂੰ ਸਾਰਾ ਇਹਦਾ ਜੋ ਵੀ ਖਰਚਾ ਆਇਆ ਇਹਦੇ ਤੇ ਬਣਾਉਣ ਕਰਨ ਤੇ, ਜਿੰਨਾ ਖਰਚਾ ਆ ਗਿਆ ਵਾ ਸ਼ੀਟਾਂ ਤੱਕ ਦਾ ਸਾਰਾ ਤੁਹਾਨੂੰ ਦੱਸਾਂਗੇ, ਤੇ ਜੋ ਲੇਬਰ ਲੱਗੀ ਆ ਇਹਦੇ ਤੇ ਸਾਰਾ A to Z ਤੁਹਾਨੂੰ ਖਰਚ ਦੱਸਾਂਗੇ ਵੀ ਐਡਾ ਸ਼ੈੱਡ ਬਣਾਉਣ ਵਾਸਤੇ ਕਿੰਨਾ ਖਰਚਾ ਆਉਂਦਾ। ਬਾਕੀ ਕੰਮ ਤੁਸੀਂ ਸਾਡਾ ਵੇਖ ਸਕਦੇ ਜੀ, ਕੰਮ ਦੀ ਕੋਈ ਕਮੀ ਪੇਸ਼ੀ ਨਹੀਂ ਆ, ਬਿਲਕੁਲ ਐਨ ਲੈਵਲ ਦੇ ਵਿੱਚ ਰੱਖ ਕੇ ਫਿਰ ਕੰਮ ਕੀਤਾ ਜਾਂਦਾ। ਵੇਖੋ, ਕਾਰਨ ਇਹ ਆ ਕਿ ਵੀ ਜੇ ਮੰਨ ਲਓ ਆਪਾਂ ਸ਼ੀਟਾਂ ਜਿਹੜੀਆਂ ਵਾ ਇਵੇਂ ਚੜ੍ਹਾ ਦਿੰਦੇ ਆ ਨਾ, ਜਿਵੇਂ ਮੰਨ ਕੇ ਚੱਲੋ ਕਿ ਇਹ ਲੈਵਲ ਨਹੀਂ ਕਰਦੇ, ਠੀਕ ਆ, ਕੈਂਚੀਆਂ ਵੀ ਅਸੀਂ ਪਹਿਲਾਂ ਲੈਵਲ 'ਚ ਕੀਤੀਆਂ, ਪਰ ਹੁਣ ਚੈਨਲ ਜਿਹੜੇ ਆ ਉਹ ਫਿਰ ਲੈਵਲ 'ਚ ਕਰਾਂਗੇ। ਉਹਦਾ ਕਾਰਨ ਇਹ ਹੈ ਕਿ ਜੇ ਸ਼ੀਟ ਦੇ ਵਿੱਚੋਂ ਕਿਤੋਂ ਉੱਚਾ ਨੀਵਾਂ ਰਹਿ ਗਿਆ ਚੈਨਲ ਤੇ ਸ਼ੀਟ ਦੇ ਵਿੱਚ ਥੋੜ੍ਹਾ ਜਿਹਾ ਭਾਰ ਪੈ ਗਿਆ ਤੇ ਸ਼ੀਟ ਜਿਹੜੀ ਆ ਟੁੱਟ ਸਕਦੀ ਆ। ਇਸ ਕਰਕੇ ਆਪਾਂ ਜਿਹੜਾ ਵਾ ਉਹਨੂੰ ਪੂਰਾ ਲੈਵਲ 'ਚ ਰੱਖੀਦਾ ਵਾ। ਇਹ ਸੂਤ ਦੇ ਵਿੱਚ ਕਰਾਂਗੇ ਇਹਨੂੰ ਸਾਰੇ ਨੂੰ। ਤਾਂ ਮੈਨੂੰ ਨਹੀਂ ਲੱਗਦਾ ਕਿ ਵੀ ਕੋਈ ਬਹੁਤ ਘੱਟ ਹੀ ਆ ਜਿਹੜਾ ਕੋਈ ਬਰੀਕੀ 'ਚ ਇੰਨੀ 'ਚ ਕੰਮ ਕਰਦਾ ਹੋਊਗਾ, ਤੇ ਕਿਉਂਕਿ ਇਹਦੇ ਤੇ ਮਿਹਨਤ ਬੜੀ ਲੱਗਦੀ ਆ ਇਹੋ ਜਿਹੇ ਕੰਮ ਤੇ। ਇੱਧਰ ਗਿੱਲ ਸਾਹਿਬ ਹੁਣੀ ਜਿਹੜੇ ਆ ਕੰਮ ਕਰ ਰਹੇ ਆ ਵੈਲਡਿੰਗ ਦਾ। ਤੇ ਬਾਕੀ ਨਾ ਜਿਹੜਾ ਤੁਸੀਂ ਵੇਖੋਗੇ ਵੀ ਆਪਾਂ ਚੈਨਲ ਦੇ ਉੱਤੇ ਨਾ ਇੱਕ ਸੂਤ ਬੰਨ੍ਹਿਆ ਹੋਇਆ ਵਾ, ਧਿਆਨ ਨਾਲ ਵੇਖੋ। ਇਹ ਸੂਤ ਸਿਰਫ ਤਾਂ ਕਰਕੇ ਬੰਨ੍ਹੀਦਾ ਵਾ ਕਿਉਂਕਿ ਕਦੀ ਕਦੀ ਕੀ ਹੁੰਦਾ ਕਿ ਜਿਵੇਂ ਚੈਨਲ ਜਿਹੜੇ ਆ ਨਾ, ਜੇ ਲੈਵਲ 'ਚ ਨਾ ਹੋਣ ਤੇ ਸ਼ੀਟ ਜਦੋਂ ਆਪਾਂ ਟਿਕਾਉਂਦੇ ਆ, 12 ਫੁੱਟ ਦੀ ਸ਼ੀਟ ਜਦੋਂ ਰੱਖਦੇ ਆ ਇਹਦੇ ਤੇ, ਉਹ ਕਦੀ ਟੁੱਟ ਵੀ ਸਕਦੀ ਆ। ਜੇ ਚੈਨਲ ਥੋੜ੍ਹਾ ਜਿਹਾ ਵੀ ਆ ਨੀਵਾਂ ਹੋਇਆ ਲੱਕ ਦੇ ਵਿੱਚੋਂ ਤੇ ਇਹ ਸ਼ੀਟ ਜਿਹੜੀ ਆ ਟੁੱਟ ਸਕਦੀ ਆ। ਤੇ ਵੇਖੋ, ਸ਼ੀਟ ਦੀ ਤੇ ਚਲੋ ਬਹੁਤੀ ਵੱਡੀ ਗੱਲ ਨਹੀਂ, ਪਰ ਬੰਦੇ ਦੀ ਜਾਨ ਨਾਲੋਂ ਕੀਮਤੀ ਕੁਛ ਨਹੀਂ ਆ। ਇਸ ਕਰਕੇ ਆਪਾਂ ਇਸ ਚੀਜ਼ ਦਾ ਪੂਰਾ ਧਿਆਨ ਰੱਖੀਦਾ ਕਿ ਕਦੀ ਵੀ ਕੋਈ ਚੀਜ਼ ਜਿਹੜੀ ਆ ਇਹੋ ਜਿਹੀ ਜਿਹੜੀ ਆ ਅਣਗਹਿਲੀ ਨਾ ਹੋਵੇ। ਬਾਕੀ ਇਹਦੀ ਉਚਾਈ ਕੋਈ ਬਹੁਤੀ ਜ਼ਿਆਦੀ ਨਹੀਂ ਗੀ, ਕਿਉਂਕਿ ਇਹ ਸ਼ੈੱਡ ਇਹਨਾਂ ਨੇ ਬਹੁਤ ਉੱਚੇ ਥਾਂ ਤੇ ਪਾਇਆ, ਤਾਂ ਕਰਕੇ ਇਹਦੀ ਜ਼ਿਆਦੀ ਉਚਾਈ ਨਹੀਂ ਰੱਖੀ। ਤੁਸੀਂ ਵੇਖ ਸਕਦੇ ਜੇ ਕਿ ਵੈਸੇ ਹੀ ਇਹ 4 ਫੁੱਟ ਥਾਂ ਜਿਹੜਾ ਵਾ ਇਹ ਜ਼ਮੀਨ ਨਾਲੋਂ ਜਿਹੜਾ ਵਾ ਉੱਚਾ ਵਾ, ਪਾਸੇ ਪਾਸੇ ਪੈਲੀਆਂ ਵਾ, ਤੇ ਤਾਂ ਕਰਕੇ ਉਹਨਾਂ ਨੇ ਜ਼ਿਆਦੀ ਉਚਾਈ ਨਹੀਂ ਗੀ ਰੱਖੀ ਇਹਦੀ। ਬਾਕੀ ਸ਼ੈੱਡ ਜਿਹੜਾ ਬਹੁਤ ਸੋਹਣਾ ਤਿਆਰ ਹੋਣ ਜਾ ਰਿਹਾ ਵਾ। ਪੂਰੀ ਵੀਡੀਓ ਤੁਹਾਨੂੰ ਬਣਾ ਕੇ ਪਾਵਾਂਗੇ ਡਿਟੇਲ 'ਚ, ਤੇ ਕੀ ਖਰਚਾ ਆ ਜਾਂ ਕਿਹੜੀਆਂ ਸ਼ੀਟਾਂ ਵਧੀਆ ਨੇ, ਉਹ ਵੀ ਤੁਹਾਨੂੰ ਸਾਰਾ ਕੁਝ ਦੱਸਾਂਗੇ, ਕਿਹੜੀ ਸ਼ੀਟ ਦੇ ਵਿੱਚ ਕੀ ਫਰਕ ਵਾ, ਭਾਰੀ ਆ, ਹੌਲੀ ਆ, ਜਾਂ ਮਤਲਬ ਜੋ ਵੀ ਆ ਨਾ, ਉਹ ਤੁਹਾਨੂੰ ਸਾਰੀ ਡਿਟੇਲ ਆਪਾਂ ਜਿੱਦਣ ਇਹਦਾ ਪੂਰਾ ਕੰਪਲੀਟ ਹੋਣ ਤੋਂ ਬਾਅਦ ਫਿਰ ਉਸ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਆਪਾਂ ਡਿਟੇਲ 'ਚ ਦੱਸਾਂਗੇ। ਉੱਧਰ ਸਾਡੇ ਹੈਪੀ ਸਿੰਘ ਹੋਣੀ ਬੈਠੇ ਆ, ਉਹਨਾਂ ਦਾ ਨਾਂ ਨਹੀਂ ਲਿਆ ਤੇ ਉਹ ਵੀਰ ਹੋਣੀ ਗੁੱਸਾ ਕਰਨ ਡਏ ਆ। ਉਹ ਕਹਿੰਦੇ ਆ ਕਿ ਵੀ ਵੀਡੀਓ ਦੇ ਵਿੱਚ ਸਾਡਾ ਨਾਂ ਨਹੀਂ ਲਿਆ ਗਿਆ। ਬਾਕੀ ਇਹਨਾਂ ਨਾਲ ਤੁਹਾਡੀ ਇੰਟਰੋਡਕਸ਼ਨ ਕਰਾਵਾਂਗੇ ਜਦੋਂ ਥੱਲੇ ਉਤਰਨਗੇ। ਏਡੀ ਦੂਰੋਂ ਇਹਦੀ ਆਵਾਜ਼ ਨਹੀਂ ਸੁਣਨੀ ਆ। ਤੁਸੀਂ ਵੇਖ ਲਓ ਸ਼ਕਲ ਚੰਗੀ ਤਰ੍ਹਾਂ ਇਹਦੀ ਬੰਦੇ ਦੀ, ਧਿਆਨ 'ਚ ਰੱਖਿਓ ਜੇ। ਕਿ ਅਜੇ ਤੱਕ ਆਪਾਂ ਜਿੰਨੇ ਵੀ ਸ਼ੈੱਡ ਪਾਏ ਆ, ਕੋਈ ਇਹੋ ਜਿਹੀ ਕੰਪਲੇਂਟ ਨਹੀਂ ਆਈ, ਨਾ ਤਾਂ ਕੋਈ ਸ਼ੈੱਡ ਅਜੇ ਤੱਕ ਉੱਡਿਆ ਤੇ ਨਾ ਕੋਈ ਸ਼ੈੱਡ ਡਿੱਗਾ। ਅਜੇ ਤੱਕ ਇਹੋ ਜਿਹਾ ਕੋਈ ਚਾਂਸ ਨਹੀਂ ਹੋਇਆ ਤੇ ਨਾ ਕੋਈ ਇਹੋ ਜਿਹਾ ਚਾਂਸ ਆਇਆ ਵਾ ਕਿ ਵੀ ਕਦੀ ਆਪਾਂ ਸ਼ੈੱਡ ਪਾ ਕੇ ਆਏ ਹੋਈਏ ਤੇ ਪਾਣੀ ਜਿਹੜਾ ਵਾ ਉਹ ਵਿੱਚ ਦੀ ਜਿਹੜਾ ਵਾ ਇਹਨਾਂ ਦੇ ਲੀਕ ਹੋ ਗਿਆ ਹੋਵੇ ਸ਼ੀਟਾਂ ਦੇ ਵਿੱਚ ਦੀ। ਚੋਂਦਾ ਨਹੀਂ ਗਾ ਕੋਈ ਅਜੇ ਤੱਕ। ਠੀਕ ਬਹੁਤ ਕੀਤੇ ਆ ਜਿਹੜੇ ਚੋਂਦੇ ਸੀ ਸ਼ੈੱਡ। ਤੇ ਚੋਂਦੇ ਕਿਉਂ ਆ, ਉਹ ਤੁਹਾਨੂੰ ਸਾਰਾ ਆਪਾਂ ਦੱਸਾਂਗੇ ਨੈਕਸਟ ਪਾਰਟ 'ਚ। ਧੰਨਵਾਦ ਵੀਡੀਓ ਵੇਖਣ ਵਾਸਤੇ।